ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਨਵੰਬਰ ਤੇ ਦਸੰਬਰ ਦੇ ਵਿੱਚ ਮਿਲਣਗੇ ਬੈਨੀਫਿਟ ਚੈੱਕ, ਯੋਗ ਕੈਨੇਡੀਅਨਸ ਨੂੰ ਹੋਵੇਗੀ ਰਾਹਤ ਮਹਿਸੂਸ। ਕੈਨੇਡਾ 'ਚ ਯਾਤਰੀਆਂ ਵਿੱਚ ਮਚੀ ਹਫੜਾ ਦਫੜੀ, ਵੈਸਟਜੈਟ ਏਅਰ ਕੈਨੇਡਾ ਸਣੇ ਛੱਤੀ ਉਡਾਨਾਂ ਹੋਈਆਂ ਰੱਦ, ਹਜ਼ਾਰਾਂ ਮੁਸਾਫਰ ਹੋਏ ਪ੍ਰਭਾਵਿਤ। ਕੈਨੇਡਾ 'ਚ ਵਧੀ ਪੁਲਿਸ ਦੀ ਸਖਤੀ, ਦੇਸ਼ ਵਿਰੋਧੀ ਕਰ ਸਕਦੇ ਨੇ ਖੜਕਾ ਦੜਕਾ, ਲਾਈਫ ਸਰਟੀਫਿਕੇਟ ਕੈਂਪਾਂ ਦੌਰਾਨ ਰੋਸ ਵਿਖਾਵੇ ਹੋਣ ਦਾ ਖਦਸ਼ਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਰਦ ਰੁੱਤ ਦਸਤਕ ਦੇਣ ਜਾ ਰਹੀ ਹੈ ਤੇ ਛੁੱਟੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਤਾਂ ਅਜਿਹੇ ਦੇ ਵਿੱਚ ਫੈਡਰਲ ਅਤੇ ਪ੍ਰੋਵਿੰਸ਼ੀਅਲ ਬੈਨੀਫਿਟ ਅਦਾਇਗੀਆਂ ਨਵੰਬਰ ਤੇ ਦਸੰਬਰ ਮਹੀਨੇ ਦੌਰਾਨ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਯੋਗ ਕੈਨੇਡੀਅਨਸ ਨੂੰ ਕੁਝ ਰਾਹਤ ਵੀ ਮਹਿਸੂਸ ਹੋ ਸਕਦੀ ਹੈ। ਕੈਨੇਡੀਅਨ ਰਿਟਾਇਰਮੈਂਟ ਬੈਨੀਫਿਟਸ ਸਿਸਟਮ ਦੇ ਵਿੱਚ ਓਲਡ ਏਜ ਸਿਕਿਉਰਿਟੀ ਪੈਨਸ਼ਨ ਦਾ ਗਾਰੰਟੀਡ ਇਨਕਮ ਸਪਲੀਮੈਂਟ ਤੇ ਅਲਾਉਐਂਸ ਫॉर ਦਾ ਸਰਵਾਈਵਰ ਦੇ ਨਾਲ ਨਾਲ ਕੈਨੇਡੀਅਨ ਪੈਨਸ਼ਨ ਪਲਾਨ ਸ਼ਾਮਲ ਨੇ। ਕੈਨੇਡੀਅਨ ਪੈਨਸ਼ਨ ਪਲਾਨ ਦੇ ਤਹਿਤ ਪੈਂਹਠ ਸਾਲ ਤੋਂ ਉੱਤੇ ਦੇ ਵਰਗ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਹੀਨਾਵਾਰ ਅਦਾਇਗੀ ਚੌਦਾਂ ਸੌ ਤੇਤੀ ਡਾਲਰ ਹੋਵੇਗੀ। ਓਲਡ ਏਜ ਸਿਕਿਉਰਿਟੀ ਤਹਿਤ ਪੈਂਹਠ ਤੋਂ ਚੁਹੱਤਰ ਸਾਲ ਉਮਰ ਵਰਗ ਦੇ ਲੋਕ ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਇਕਵੰਜਾ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਹਰ ਮਹੀਨੇ ਸੱਤ ਸੌ ਸੱਤ ਸਤਾਹਠ ਡਾਲਰ ਮਿਲਣਗੇ ਅਤੇ ਜਿਹੜੇ ਪਚੱਤਰ ਤੇ ਇਸ ਤੋਂ ਵੱਧ ਨੇ, ਉਹਨਾਂ ਦੀ ਆਮਦਨ ਇੱਕ ਲੱਖ ਚੁਰੰਜਾ ਹਜ਼ਾਰ ਇੱਕ ਸੌ ਛਿਆਨਵੇਂ ਡਾਲਰ ਤੋਂ ਘੱਟ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਅੱਠ ਸੌ ਅੱਸੀ ਚੁਤਾਲੀ ਡਾਲਰ ਮਿਲਣਗੇ। ਯੋਗ ਵਿਅਕਤੀ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਓ ਏ ਐਸ ਪੈਨਸ਼ਨ ਦਾ ਮੁਲਾਂਕਣ ਤਿਮਾਹੀ ਭਾਵ ਜਨਵਰੀ, ਅਪ੍ਰੈਲ, ਜੁਲਾਈ ਤੇ ਅਕਤੂਬਰ ਦੇ ਵਿੱਚ ਕੀਤਾ ਜਾਵੇਗਾ। ਜੇ ਕੋਸਟ ਆਫ ਲਿਵਿੰਗ ਘਟਦੀ ਹੈ ਤਾਂ ਇਹਨਾਂ ਅਹਿਮ ਅਦਾਇਗੀਆਂ ਦੇ ਵਿੱਚ ਕਟੌਤੀ ਨਹੀਂ ਕੀਤੀ ਜਾਵੇਗੀ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਵੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਯੋਗ ਪਰਿਵਾਰਾਂ ਦੇ ਲਈ ਮਹੀਨਾਵਾਰ ਦਿੱਤਾ ਜਾਣ ਵਾਲਾ ਚਾਈਲਡ ਟੈਕਸ ਕ੍ਰੈਡਿਟ ਬੈਨੀਫਿਟ, ਜੋ ਕਿ ਟੈਕਸ ਮੁਕਤ ਹੈ, ਉਸ ਦੀ ਨਿਗਰਾਨੀ ਕੈਨੇਡਾ ਦੇ ਰੈਵਨਿਊ ਏਜੰਸੀ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੀ ਸੀ ਬੀ ਹੋਰਨਾਂ ਪ੍ਰੋਵਿੰਸ਼ੀਅਲ ਦੇ ਟੋਰਾਂਟੋ ਰੀਅਲ ਪ੍ਰੋਗਰਾਮਾਂ ਦੇ ਨਾਲ ਚਾਈਲਡ ਡਿਸੇਬਿਲਿਟੀ ਬੈਨੀਫਿਟ ਵੀ ਸ਼ਾਮਲ ਕਰ ਸਕਦੀ ਹੈ। ਇਹਨਾਂ ਦੀ ਅਦਾਇਗੀ ਵੀ ਨਵੰਬਰ ਤੇ ਬਾਰਾਂ ਦਸੰਬਰ ਨੂੰ ਕੀਤੀ ਜਾਵੇਗੀ। ਓਨਟਾਰੀਓ ਚਾਈਲਡ ਬੈਨੀਫਿਟ ਸਾਲਾਨਾ ਪ੍ਰਤੀ ਬੱਚਾ ਇੱਕ ਹਜ਼ਾਰ ਛੇ ਸੌ ਸੱਠ ਡਾਲਰ ਦਿੰਦੀ ਹੈ, ਜੋ ਕਿ ਸੰਬੰਧਿਤ ਪਰਿਵਾਰਾਂ ਦੀ ਕੁੱਲ ਆਮਦਨ ਤੇ ਪਰਿਵਾਰ ਕੋਲ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਗਿਣਤੀ ਉੱਤੇ ਨਿਰਭਰ ਕਰਦਾ ਹੈ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਵੀ ਮਹੀਨਾਵਾਰ ਦਿੱਤੇ ਜਾਂਦੇ ਨੇ ਤੇ ਇਸ ਦੇ ਵਿੱਚ ਓਨਟਾਰੀਓ ਐਨਰਜੀ ਦੇ ਪ੍ਰਾਪਰਟੀ ਟੈਕਸ ਕ੍ਰੈਡਿਟ ਨਾਰਦਰਨ ਤੇ ਓਨਟਾਰੀਓ ਸੇਲਸ ਟੈਕਸ ਕ੍ਰੈਡਿਟ ਸ਼ਾਮਲ ਹੁੰਦੇ ਨੇ। ਇਹ ਬੈਨੀਫਿਟ ਦਸ ਨਵੰਬਰ ਤੇ ਦਸ ਦਸੰਬਰ ਨੂੰ ਦਿੱਤੇ ਜਾਣੇ ਨੇ। ਵੈਟਰਨ ਡਿਸੇਬਿਲਿਟੀ ਪੈਨਸ਼ਨ ਟੈਕਸ ਮੁਕਤ ਮਹੀਨਾਵਾਰ ਦਿੱਤੀ ਜਾਣ ਵਾਲੀ ਅਦਾਇਗੀ ਹੈ, ਜਿਹੜੀ ਵੈਟਰਨਸ ਦੇ ਸਰਵਿਸ ਮੈਂਬਰਾਂ ਜਿਹੜੇ ਕਿ ਸੇਵਾ ਦੌਰਾਨ ਜ਼ਖਮੀ ਜਾਂ ਬਿਮਾਰ ਹੋਣ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਅਦਾਇਗੀ ਅਠਾਈ ਨਵੰਬਰ ਤੇ ਤੇਈ ਦਸੰਬਰ ਨੂੰ ਕੀਤੀ ਜਾਵੇਗੀ। ਇਹ ਬੈਨੀਫਿਟ ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ, ਆਰਸੀਐਮਪੀ ਮੈਂਬਰਾਂ, ਸੈਕੰਡ ਵਰਲਡ ਵਾਰ ਜਾਂ ਫਿਰ ਕੋਰੀਅਨ ਵਾਰ ਦੇ ਸੈਨਿਕਾਂ ਨੂੰ ਦਿੱਤਾ ਜਾਂਦਾ ਹੈ। ਪੱਚੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨੀਫਿਟ ਵਿੱਚ ਅਠਾਰਾਂ ਤੋਂ ਚੌਵੀ ਸਾਲ ਦੇ ਪਾਰਟ ਟਾਈਮ ਵਿਦਿਆਰਥੀ ਜਿਨ੍ਹਾਂ ਦੇ ਮਾਪੇ ਨਾ ਹੋਣ ਜਾਂ ਅਪਾਹਜ ਹੋਣ ਆ ਜਾਂਦੇ ਨੇ, ਤਾਂ ਉਹ ਵੀ ਹੁਣ ਵਿੱਤੀ ਮਦਦ ਦੇ ਹੱਕਦਾਰ ਹੋਣਗੇ। ਅਜਿਹੇ ਯੋਗ ਵਿਦਿਆਰਥੀਆਂ ਨੂੰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰਕੇ ਮਹੀਨਾਵਾਰ ਡੇਢ ਸੌ ਉਨਾਨਵੇਂ ਡਾਲਰ ਦਿੱਤੇ ਜਾ ਰਹੇ ਨੇ। ਇਹ ਪਹਿਲਾਂ ਤੋਂ ਹੀ ਚੱਲੇ ਆ ਰਹੇ ਫੁੱਲ ਟਾਈਮ ਵਿਦਿਆਰਥੀਆਂ ਦੇ ਲਈ ਪ੍ਰੋਗਰਾਮ ਦੇ ਨਾਲ ਹੀ ਚਲਾਇਆ ਜਾਵੇਗਾ, ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸੌ ਸੱਤਰ ਡਾਲਰ ਪ੍ਰਤੀ ਮਹੀਨਾ ਮਿਲਦਾ ਹੈ। ਇਸ ਲਈ ਯੋਗ ਹੋਣ ਵਾਸਤੇ ਪਾਰਟ ਟਾਈਮ ਵਿਦਿਆਰਥੀਆਂ ਨੂੰ ਆਪਣੀ ਘੱਟ ਤੋਂ ਘੱਟ ਹਾਜ਼ਰੀ ਦੀ ਸ਼ਰਤ ਪੂਰੀ ਕਰਨੀ ਹੋਵੇਗੀ। ਇਸ ਤੋਂ ਇਲਾਵਾ ਰੈਜ਼ੀਡੈਂਟਸ ਦੇ ਲਈ ਵੀ ਟੈਕਸ ਅਸਿਸਟੈਂਸ ਹੈ। ਕੈਨੇਡਾ ਦੇ ਵਿੱਚ ਯਾਤਰਾ ਹਫੜਾ ਦਫੜੀ ਮਚ ਗਈ, ਕਿਉਂਕਿ ਵੈਸਟਜੈਟ, ਏਅਰ ਕੈਨੇਡਾ, ਜੈਜ਼, ਪੀ ਏ ਐਲ ਅਤੇ ਹੋਰ ਸਮੇਤ ਪ੍ਰਮੁੱਖ ਏਅਰਲਾਈਨਸ ਨੂੰ ਕਈ ਹਵਾਈ ਅੱਡਿਆਂ ਦੇ ਛੱਤੀ ਉਡਾਨਾਂ ਰੱਦ ਕਰਨ ਅਤੇ ਦੋ ਸੌ ਸਤਾਨਵੇਂ ਉਡਾਨਾਂ ਦੇ ਵਿੱਚ ਦੇਰੀ ਕਰਨ ਦੇ ਲਈ ਮਜਬੂਰ ਹੋਣਾ ਪਿਆ। ਇਸ ਵਿਘਨ ਨੇ ਹਜ਼ਾਰਾਂ ਯਾਤਰੀਆਂ ਨੂੰ ਫਸਾਇਆ ਜਾਂ ਵਿਕਲਪ ਲੱਭਣ ਦੇ ਲਈ ਮਜਬੂਰ ਕੀਤਾ ਹੈ। ਇਹਨਾਂ ਦੇਰੀ ਅਤੇ ਰੱਦੀਕਰਨਾਂ ਨੇ ਨਾ ਸਿਰਫ ਘਰੇਲੂ ਉਡਾਨਾਂ ਦੇ ਵਿੱਚ ਵਿਘਨ ਪਾਇਆ, ਬਲਕਿ ਕੈਨੇਡੀਅਨਸ ਹਵਾਈ ਅੱਡਿਆਂ ਤੋਂ ਅੰਤਰਰਾਸ਼ਟਰੀ ਯਾਤਰਾ ਨੂੰ ਵੀ ਪ੍ਰਭਾਵਿਤ ਕੀਤਾ ਹੈ, ਜਿਹਦੇ ਨਾਲ ਯਾਤਰੀਆਂ ਵਿੱਚ ਉਲਝਣ ਅਤੇ ਅਸੁਵਿਧਾ ਪੈਦਾ ਹੋ ਰਹੀ ਹੈ। ਦੱਸੀ ਇੰਨੀਆਂ ਸਾਰੀਆਂ ਉਡਾਨਾਂ ਪ੍ਰਭਾਵਿਤ ਹੋਣ ਦੇ ਨਾਲ ਯਾਤਰੀਆਂ ਦੇ ਲਈ ਅਪਡੇਟ ਰਹਿਣਾ ਅਤੇ ਦੁਬਾਰਾ ਬੁਕਿੰਗ ਕਰਨ ਜਾਂ ਫਿਰ ਵਿਕਲਪ ਰੂਟ ਲੱਭਣ ਬਾਰੇ ਜਲਦੀ ਫੈਸਲੇ ਲੈਣਾ ਬਹੁਤ ਜ਼ਰੂਰੀ ਹੈ। ਵੈਸਟਜੈਟ, ਏਅਰ ਕੈਨੇਡਾ, ਜੇਜ਼ ਅਤੇ ਪੀ ਏ ਐਲ ਸਥਿਤੀ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੇ ਨੇ, ਪਰ ਇਹ ਸਪਸ਼ਟ ਹੈ ਕਿ ਯਾਤਰਾ ਹਫੜਾ ਦਫੜੀ ਫਿਲਹਾਲ ਜਾਰੀ ਰਹੇਗੀ। ਪ੍ਰਭਾਵਿਤ ਹਵਾਈ ਅੱਡਿਆਂ ਦੀ ਗੱਲ ਕੀਤੀ ਜਾਵੇ ਤਾਂ ਸ਼ਹਿਰ ਅਤੇ ਦੇਸ਼ ਕੈਨੇਡਾ ਭਰ ਦੇ ਕਈ ਹਵਾਈ ਅੱਡਿਆਂ ਉੱਤੇ ਅੱਜ ਕਾਫੀ ਦੇਰੀ ਅਤੇ ਰੱਦੀਕਰਨ ਹੋ ਰਹੇ ਨੇ। ਸਭ ਤੋਂ ਵੱਧ ਪ੍ਰਭਾਵਿਤ ਸਥਾਨਾਂ ਦੇ ਵਿੱਚੋਂ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡਾ ਪ੍ਰਭਾਵਿਤ ਹੋਇਆ। ਇਸ ਦੇ ਨਾਲ ਹੀ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਗੱਲ ਕੀਤੀ ਜਾਵੇ ਤਾਂ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਯਾਤਰੀਆਂ ਨੂੰ ਵੀ ਦੇਰੀ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਇੱਕ ਸੌ ਚਾਰ ਦੇਰੀ ਅਤੇ ਸੱਤ ਰੱਦ ਕਰਨ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ, ਜਦੋਂ ਕਿ ਇਹ ਗਿਣਤੀ ਟੋਰਾਂਟੋ ਪੀਅਰਸਨ ਦੇ ਮੁਕਾਬਲੇ ਥੋੜ੍ਹੀ ਘੱਟ ਹੈ ਤੇ ਹਵਾਈ ਅੱਡਾ ਹਜੇ ਵੀ ਮਹੱਤਵਪੂਰਨ ਰੁਕਾਵਟਾਂ ਦਾ ਸਾਹਮਣਾ ਕਰ ਰਿਹਾ ਹੈ। ਉੱਧਰ ਹੀ ਮੌਂਟਰੀਅਲ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡਾ ਵੀ ਕਾਫੀ ਪ੍ਰਭਾਵਿਤ ਹੋਇਆ, ਕਿਉਂਕਿ ਕਿਊਬੈਕ ਦੇ ਵਿੱਚ ਮੌਂਟਰੀਅਲ ਦੇ ਹਵਾਈ ਅੱਡੇ ਦਾ ਦਿਨ ਦੂਜੇ ਪ੍ਰਮੁੱਖ ਕੈਨੇਡੀਅਨ ਹਵਾਈ ਅੱਡਿਆਂ ਦੇ ਮੁਕਾਬਲੇ ਮੁਕਾਬਲਤਨ ਸ਼ਾਂਤ ਰਿਹਾ ਤੇ ਚਾਰ ਦੇਰੀ ਅਤੇ ਤਿੰਨ ਰੱਦ ਕਰਨ ਦੇ ਮਾਮਲੇ ਸਾਹਮਣੇ ਆਏ। ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡਾ ਤੇ ਅਲਬਰਟਾ ਦੇ ਵਿੱਚ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨਾਲ ਚੁਤਾਲੀ ਦੇਰੀ ਅਤੇ ਚਾਰ ਰੱਦ ਕਰਨ ਦੇ ਮਾਮਲੇ ਸਾਹਮਣੇ ਆਏ ਨੇ ਤੇ ਨਾਲ ਹੀ ਰੱਦ ਕਰਨ ਦੇ ਮਾਮਲੇ ਵਿੱਚ ਇੱਥੇ ਰੁਕਾਵਟਾਂ ਘੱਟ ਹਨ। ਦੱਸਦੇ ਕੈਨੇਡਾ ਵਿੱਚ ਕੁੱਲ ਦੇਰੀ ਅਤੇ ਰੱਦੀਕਰਨ ਅੱਜ ਸਾਰੇ ਪ੍ਰਮੁੱਖ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਕੁੱਲ ਦੋ ਸੌ ਸਤਾਨਵੇਂ ਉਡਾਨਾਂ ਦੇ ਵਿੱਚ ਦੇਰੀ ਹੋਈ ਹੈ, ਜਦੋਂ ਕਿ ਛੱਤੀ ਰੱਦ ਹੋਣ ਦੀ ਰਿਪੋਰਟ ਕੀਤੀ ਗਈ ਹੈ। ਇਹਨਾਂ ਰੁਕਾਵਟਾਂ ਨੇ ਘਰੇਲੂ ਅਤੇ ਅੰਤਰਰਾਸ਼ਟਰੀ ਯਾਤਰੀਆਂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਗਿਣਤੀ ਟੋਰਾਂਟੋ ਪੀਅਰਸਨ ਅਤੇ ਵੈਨਕੂਵਰ ਇੰਟਰਨੈਸ਼ਨਲ ਦੇ ਵਿੱਚ ਹੋਈ ਹੈ। ਏਅਰਲਾਈਨਾਂ ਉੱਤੇ ਨੇੜੇ ਤੋਂ ਨਜ਼ਰ ਮਾਰਨ ਤੋਂ ਪਤਾ ਲੱਗਦਾ ਹੈ ਕਿ ਅੱਜ ਤੋਂ ਵਿਘਨਾਂ ਤੋਂ ਕਿਹੜੇ ਕੈਰੀਅਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਟੋਰਾਂਟੋ ਪੀਅਰਸਨ, ਵੈਸਟਜੈਟ, ਏਅਰ ਕੈਨੇਡਾ ਅਤੇ ਅਤੇ ਜੈਜ਼ ਵਿਖੇ ਰੱਦ ਕਰਨ ਅਤੇ ਦੇਰੀ ਦੀਆਂ ਦਰਾਂ ਸਭ ਤੋਂ ਵੱਧ ਸ਼ਾਮਲ ਹੋਈਆਂ ਨੇ।
ਵੈਸਟਜੈਟ ਨੇ ਬਾਰਾਂ ਰੱਦ ਅਤੇ ਅੜਤਾਲੀ ਦੇਰੀ ਦੀ ਰਿਪੋਰਟ ਕੀਤੀ ਹੈ, ਜਿਹਦੇ ਨਾਲ ਇਹ ਇਸ ਹਵਾਈ ਅੱਡੇ ਉੱਤੇ ਸਭ ਤੋਂ ਵੱਧ ਪ੍ਰਭਾਵਿਤ ਏਅਰਲਾਈਨਾਂ ਦੇ ਵਿੱਚੋਂ ਇੱਕ ਹੈ। ਏਅਰ ਕੈਨੇਡਾ ਨੇ ਗਿਆਰਾਂ ਰੱਦ ਅਤੇ ਤਰਾਸੀ ਦੇਰੀ ਦੇ ਨਾਲ ਇਸ ਤੋਂ ਬਾਅਦ ਹੈ, ਜਦਕਿ ਇੱਕ ਖੇਤਰੀ ਕੈਰੀਅਰ ਜੈਜ਼ ਨੇ ਅੱਠ ਰੱਦ ਅਤੇ ਪਚਾਸੀ ਦੇਰੀ ਕੀਤੀਆਂ ਨੇ। ਏਅਰ ਕੈਨੇਡਾ ਰੂਸ ਵੀ ਤਿੰਨ ਰੱਦ ਅਤੇ ਚੌਦਾਂ ਦੇਰੀ ਦੇ ਨਾਲ ਪ੍ਰਭਾਵਿਤ ਹੋਇਆ ਅਤੇ ਪੀ ਏ ਐਲ ਏਅਰਲਾਈਨਸ ਨੇ ਦੋ ਰੱਦ ਅਤੇ ਦੋ ਦੇਰੀ ਦੀ ਰਿਪੋਰਟ ਦਰਜ ਕਰਵਾਈ ਹੈ। ਕੈਲਗਰੀ ਨੇ ਘੱਟ ਰੱਦ ਕੀਤੇ ਗਏ ਨੇ ਪਰ ਦੇਰੀਆਂ ਦਾ ਅਨੁਭਵ ਕੀਤਾ ਹੈ, ਖਾਸ ਕਰਕੇ ਛੋਟੇ ਕੈਰੀਅਰਾਂ ਦੇ ਨਾਲ। ਏਅਰ ਕੈਨੇਡਾ ਨੇ ਦੋ ਰੱਦ ਕੀਤੇ ਨੇ ਅਤੇ ਪੰਜ ਦੇਰੀ ਅਤੇ ਵੈਸਟਜੈਟ ਨੇ ਦੋ ਰੱਦ ਕੀਤੇ ਨੇ। ਦੱਸ ਦਈਏ, ਜਿਹੜੇ ਯਾਤਰੀ ਦੇਰੀ ਜਾਂ ਰੱਦ ਹੋਣ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦੇ ਲਈ ਸੂਚਿਤ ਰਹਿਣਾ ਅਤੇ ਤੁਰੰਤ ਕਾਰਵਾਈ ਕਰਨਾ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਯਾਤਰੀਆਂ ਨੂੰ ਫਲਾਈਟ ਸਥਿਤੀ ਬਾਰੇ ਰੀਅਲ ਟਾਈਮ ਅਪਡੇਟਸ ਦੇ ਲਈ ਨਿਯਮਤ ਤੌਰ ਉੱਤੇ ਆਪਣੀ ਏਅਰਲਾਈਨ ਦੀ ਵੈਬਸਾਈਟ ਜਾਂ ਐਪ ਦੀ ਜਾਂਚ ਕਰਨੀ ਚਾਹੀਦੀ ਹੈ। ਦੇਰੀ ਅਤੇ ਰੱਦ ਹੋਣ ਦੀਆਂ ਘਟਨਾਵਾਂ ਤੇਜ਼ੀ ਦੇ ਨਾਲ ਬਦਲ ਸਕਦੀਆਂ ਨੇ ਅਤੇ ਏਅਰਲਾਈਨਾਂ ਅਕਸਰ ਅਪਡੇਟ ਅਤੇ ਵਿਕਲਪ ਉਡਾਨ ਵਿਕਲਪ ਔਨਲਾਈਨ ਪ੍ਰਦਾਨ ਕਰਦੀਆਂ ਨੇ। ਜੇਕਰ ਤੁਹਾਡੀ ਉਡਾਨ ਰੱਦ ਕਰ ਦਿੱਤੀ ਗਈ ਹੈ ਤਾਂ ਜਲਦ ਹੀ ਦੁਬਾਰਾ ਬੁਕਿੰਗ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸੰਪਰਕ ਕਰ ਸਕਦੇ ਹੋ। ਏਅਰਲਾਈਨਾਂ ਆਮ ਤੌਰ ਉੱਤੇ ਅਗਲੀ ਉਪਲਬਧ ਉਡਾਨ ਦੇ ਲਈ ਵਿਕਲਪ ਪ੍ਰਦਾਨ ਕਰਨਗੀਆਂ, ਪਰ ਜਲਦੀ ਕਾਰਵਾਈ ਕਰਨਾ ਮਹੱਤਵਪੂਰਨ ਹੈ ਕਿਉਂਕਿ ਦੁਬਾਰਾ ਬੁਕਿੰਗ ਕਰਨ ਵਾਲੇ ਸਲੋਟ ਤੇਜ਼ੀ ਦੇ ਨਾਲ ਭਰ ਸਕਦੇ ਨੇ। ਕੁਝ ਏਅਰਲਾਈਨ ਰੁਕਾਵਟਾਂ ਦੀ ਪ੍ਰਕਿਰਤੀ ਦੇ ਆਧਾਰ ਉੱਤੇ ਮੁਆਵਜ਼ਾ ਜਾਂ ਯਾਤਰਾ ਵਾਊਚਰ ਵੀ ਪੇਸ਼ ਕਰ ਸਕਦੀਆਂ ਨੇ। ਯਾਤਰੀਆਂ ਨੂੰ ਆਪਣੇ ਅਧਿਕਾਰਾਂ ਤੋਂ ਵੀ ਜਾਣੂ ਹੋਣਾ ਚਾਹੀਦਾ ਹੈ ਤੇ ਕੈਨੇਡਾ ਵਿੱਚ ਹਵਾਈ ਯਾਤਰੀ ਸੁਰੱਖਿਆ ਨਿਯਮਾਂ ਦੇ ਤਹਿਤ ਯਾਤਰੀ ਮਹੱਤਵਪੂਰਨ ਦੇਰੀ ਅਤੇ ਰੱਦ ਕਰਨ ਦੇ ਲਈ ਮੁਆਵਜ਼ੇ ਦੇ ਹੱਕਦਾਰ ਹੋ ਸਕਦੇ ਨੇ, ਖਾਸ ਕਰਕੇ ਜੇਕਰ ਏਅਰਲਾਈਨ ਜ਼ਿੰਮੇਵਾਰ ਹੈ। ਇਸ ਮੁਆਵਜ਼ੇ ਦੇ ਵਿੱਚ ਖਾਣੇ ਦੇ ਵਾਊਚਰ, ਹੋਟਲ ਰਿਹਾਇਸ਼ ਅਤੇ ਉਡਾਨ ਦੇ ਵਿੱਚ ਤਬਦੀਲੀ ਦੇ ਲਈ ਅਦਾਇਗੀ ਸ਼ਾਮਲ ਹੋ ਸਕਦੀ ਹੈ। ਏਅਰਲਾਈਨਾਂ ਦੇ ਨਾਲ ਸੰਪਰਕ ਕਰਨ ਦੇ ਨਾਲ-ਨਾਲ ਯਾਤਰੀਆਂ ਨੂੰ ਹਵਾਈ ਅੱਡੇ ਉੱਤੇ ਲੰਬੇ ਇੰਤਜ਼ਾਰ ਦੇ ਨਾਲ ਤਿਆਰ ਰਹਿਣਾ ਚਾਹੀਦਾ ਹੈ। ਦੇਰੀ ਦੀ ਜ਼ਿਆਦਾ ਗਿਣਤੀ ਨੂੰ ਦੇਖਦੇ ਹੋਏ ਆਪਣੀ ਉਡੀਕ ਨੂੰ ਹੋਰ ਆਰਾਮਦਾਇਕ ਬਣਾਉਣ ਦੇ ਲਈ ਜ਼ਰੂਰੀ ਚੀਜ਼ਾਂ ਜਿਵੇਂ ਕਿ ਸਨੈਕਸ, ਪਾਣੀ, ਦਵਾਈ ਅਤੇ ਮਨੋਰੰਜਨ ਆਪਣੇ ਨਾਲ ਲਿਆਉਣਾ ਚਾਹੀਦਾ ਹੈ ਤੇ ਬਹੁਤ ਸਾਰੇ ਹਵਾਈ ਅੱਡੇ ਲਾਉਂਜ ਵੀ ਪੇਸ਼ ਕਰਦੇ ਨੇ, ਜਿਨ੍ਹਾਂ ਤੱਕ ਯਾਤਰੀ ਲੰਬੀ ਦੇਰ ਦੌਰਾਨ ਵਾਧੂ ਆਰਾਮ ਦੇ ਲਈ ਪਹੁੰਚ ਕਰ ਸਕਦੇ ਨੇ। ਕੈਨੇਡਾ ਦੇ ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਆਸਾਰ ਪੈਦਾ ਹੋ ਗਏ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੇ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਕਰ ਰਹੀ ਹੈ। ਇਨਸਾਗਾ ਦੀ ਰਿਪੋਰਟ ਦਰਸਾਉਂਦੀ ਹੈ ਕਿ ਨਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ ਬਰੈਂਪਟਨ ਦੇ ਭਾਰਤ ਮਾਤਾ ਮੰਦਿਰ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨਸ ਅਰੈਸਟ ਦਾ ਸੱਦਾ ਦਿੱਤਾ ਗਿਆ।
ਉਧਰ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਰੋਸ ਵਿਖਾਵਿਆਂ ਦੀ ਯੋਜਨਾ ਬਾਰੇ ਪਤਾ ਲੱਗਣ ਮਗਰੋਂ ਪੁਲਿਸ ਅਫਸਰਾਂ ਦੀ ਤੈਨਾਤੀ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਨਿਊਯਾਰਕ ਸ਼ਹਿਰ ਦੇ ਮੇਅਰ ਦੀ ਕੁਰਸੀ ਨੇੜੇ ਪਹੁੰਚ ਚੁੱਕੇ ਜ਼ੋਹਰਾਨ ਮਮਦਾਨੀ ਚੋਣ ਪ੍ਰਚਾਰ ਦੌਰਾਨ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਭਾਰਤ ਸਰਕਾਰ ਉੱਤੇ ਘੱਟ ਗਿਣਤੀਆਂ ਦੇ ਵਿਰੁੱਧ ਹਿੰਸਕ ਨੀਤੀਆਂ ਅਖਤਿਆਰ ਕਰਨ ਦਾ ਦੋਸ਼ ਲਗਾਇਆ। ਮਮਦਾਨੀ ਨੇ ਕਿਹਾ ਕਿ ਮੇਅਰ ਐਰਿਕ ਐਡਮਜ਼ ਨੇ ਹਰ ਚੀਜ਼ ਮਹਿੰਗੀ ਕਰਦਿਆਂ ਸ਼ਹਿਰ ਦੇ ਵਿੱਚ ਰਹਿਣਾ ਦੁੱਭਰ ਕਰ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਭਾਰਤ ਸਰਕਾਰ ਦੇ ਨਾਲ ਨਜ਼ਦੀਕੀਆਂ ਵਧਾਈਆਂ ਜੋ ਸਾਡੀ ਕਮਿਊਨਿਟੀ ਵਿਰੁੱਧ ਹਿੰਸਕ ਨੀਤੀ ਅਖਤਿਆਰ ਕਰ ਰਹੀਆਂ ਨੇ।
ਮਮਦਾਨੀ ਦੇ ਬਿਆਨ ਉੱਤੇ ਸਖਤ ਇਤਰਾਜ਼ ਪ੍ਰਗਟਾਉਂਦਿਆਂ ਰਾਜ ਸਭਾ ਮੈਂਬਰ ਪ੍ਰਿਯੰਕਾ ਚਤੁਰਵੇਦੀ ਨੇ ਕਿਹਾ ਕਿ ਨਿਊਯਾਰਕ ਸ਼ਹਿਰ ਦੇ ਲੋਕ ਕਿਸ ਨੂੰ ਮੇਅਰ ਚੁਣਦੇ ਨੇ, ਇਸ ਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ, ਪਰ ਜ਼ੋਹਰਾਨ ਮਮਦਾਨੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿਹਾ ਉਹ ਪਰੇਸ਼ਾਨੀਆਂ ਪੈਦਾ ਕਰ ਰਹੀਆਂ ਨੇ। ਦੱਸ ਦਈਏ ਕਿ ਰਾਸ਼ਟਰਪਤੀ ਡੋਨਲਡ ਟਰੰਪ ਜ਼ੋਹਰਾਨ ਅਤੇ ਇਸਲਾਮਿਕ ਕੱਟੜਪੰਥੀ ਦਾ ਨਜ਼ਦੀਕੀ ਹੋਣ ਬਾਰੇ ਦੋਸ਼ ਲਾ ਚੁੱਕੇ ਨੇ। ਬੀਤੀ ਅਠਾਰਾਂ ਅਕਤੂਬਰ ਨੂੰ ਮਮਦਾਨੀ ਅਤੇ ਬਰੁਕਲਿਨ ਦੇ ਇਮਾਮ ਸਿਰਾਜ ਵਹਾਜ ਦੀ ਤਸਵੀਰ ਸਾਹਮਣੇ ਆਈ ਤੇ ਸਿਰਾਜ ਦੇ ਵਿਰੁੱਧ ਉੱਨੀ ਸੌ ਤਰਾਨਵੇਂ ਵਿੱਚ ਵਰਲਡ ਟ੍ਰੇਡ ਸੈਂਟਰ ਉੱਤੇ ਬੰਬਾਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਜ਼ੋਹਰਾਨ ਮਮਦਾਨੀ ਭਾਰਤੀ ਮੂਲ ਦੀ ਫਿਲਮ ਸਾਜ਼ ਮੀਰਾ ਨਾਇਰ ਦੇ ਬੇਟੇ ਨੇ, ਜਿਨ੍ਹਾਂ ਦਾ ਜਨਮ ਯੁਗਾਂਡਾ ਦੇ ਵਿੱਚ ਅਤੇ ਕਾਲਜ ਦੀ ਪੜ੍ਹਾਈ ਮੁਕੰਮਲ ਕਰਨ ਦੇ ਮਗਰੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜ਼ੋਹਰਾਨ ਨੂੰ ਅਮਰੀਕਾ ਦੀ ਨਾਗਰਿਕਤਾ ਮਿਲ ਗਈ ਅਤੇ ਦੋ ਸਾਲ ਬਾਅਦ ਕੁਈਨਜ਼ ਦੀ ਐਸਟੋਰੀਆ ਸੀਟ ਤੋਂ ਨਿਊਯਾਰਕ ਅਸੈਂਬਲੀ ਦੀ ਚੋਣ ਜਿੱਤ ਲਈ। ਮੇਅਰ ਦੀ ਚੋਣ ਦੇ ਵਿੱਚ ਉਹਨਾਂ ਦੀ ਜਿੱਤ ਛਿਆਨਵੇਂ ਫੀਸਦੀ ਪੱਕੀ ਮੰਨੀ ਜਾ ਰਹੀ ਅਤੇ ਵਿਰੋਧੀ ਉਮੀਦਵਾਰ ਐਂਡਰਿਊ ਕੂਮੋ ਪਹਿਲਾਂ ਹੀ ਆਖ ਚੁੱਕੇ ਨੇ ਕਿ ਚੋਣ ਹਾਰੇ ਤਾਂ ਨਿਊਯਾਰਕ ਛੱਡ ਕੇ ਫਲੋਰੀਡਾ ਚਲੇ ਜਾਣਗੇ।
ਕੈਨੇਡਾ ਦੇ ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਅਸਾਰ ਪੈਦਾ ਹੋ ਗਏ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੇ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਖਿੱਚ ਲਈ ਹੈ। ਇਨਸਾਗਾ ਦੀ ਰਿਪੋਰਟ ਦਰਸਾਉਂਦੀ ਹੈ ਕਿ ਨਾਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ ਬਰੈਂਪਟਨ ਦੇ ਭਾਰਤ ਮਾਤਾ ਮੰਦਰ ਦੇ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨਸ ਅਰੈਸਟ ਦਾ ਸੱਦਾ ਦਿੱਤਾ ਗਿਆ। ਪਰ ਦੂਜੇ ਪਾਸੇ ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਦੇ ਵੱਲੋਂ ਸੋਧੇ ਹੋਏ ਪ੍ਰੋਗਰਾਮ ਦੇ ਤਹਿਤ ਬਰੈਂਪਟਨ ਦਾ ਪਹਿਲਾ ਲਾਈਫ ਸਰਟੀਫਿਕੇਟ ਕੈਂਪ ਪੰਜ ਨਵੰਬਰ ਨੂੰ ਟਿੰਬਰਲੇਨ ਡਰਾਈਵ ਉੱਤੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਲਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਮਗਰੋਂ ਛੇ ਨਵੰਬਰ ਨੂੰ ਦੂਜਾ ਕੈਂਪ ਬਰੈਂਪਟਨ ਦੇ ਗੋਰ ਰੋਡ ਉੱਤੇ ਸਥਿਤ ਹਿੰਦੂ ਸਭਾ ਮੰਦਰ ਦੇ ਵਿੱਚ ਹੋਵੇਗਾ।
ਆਪਣੀਆਂ ਗਲੋਬਲ ਯਾਤਰਾ ਸਲਾਹਾਂ ਦੇ ਇੱਕ ਤਾਜ਼ਾ ਅਪਡੇਟ ਦੇ ਵਿੱਚ ਕੈਨੇਡਾ ਨੇ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ-ਨਾਲ ਫਿਲੀਪੀਨਜ਼ ਨੂੰ ਸ਼ਾਮਲ ਕਰਨ ਦੇ ਲਈ ਆਪਣੀ ਸਾਵਧਾਨੀ ਸਲਾਹ ਦਾ ਵਿਸਤਾਰ ਕੀਤਾ ਗਿਆ ਹੈ। ਇਹ ਚੇਤਾਵਨੀ ਜੋ ਵਧੀਆ ਸੁਰੱਖਿਆ ਚਿੰਤਾਵਾਂ ਨੂੰ ਉਜਾਗਰ ਕਰਦੀ ਹੈ, ਇਹਨਾਂ ਖੇਤਰਾਂ ਦੇ ਵਿੱਚ ਜਾਣ ਵਾਲੇ ਯਾਤਰੀਆਂ ਦੇ ਲਈ ਸਾਵਧਾਨੀ ਵਜੋਂ ਕੰਮ ਕਰਦੀ ਹੈ ਤੇ ਅਪਰਾਧ, ਅੱਤਵਾਦ, ਰਾਜਨੀਤੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਾਲ ਜੁੜੇ ਵੱਧ ਰਹੇ ਜੋਖਮਾਂ ਉੱਤੇ ਜ਼ੋਰ ਦਿੰਦੀ ਹੈ। ਇੱਥੇ ਇੱਕ ਨਜ਼ਦੀਕੀ ਨਜ਼ਰ ਹੈ ਕਿ ਇਹਨਾਂ ਦੇਸ਼ਾਂ ਨੂੰ ਕੈਨੇਡਾ ਦੀ ਯਾਤਰਾ ਸਲਾਹਕਾਰ ਸੂਚੀ ਦੇ ਵਿੱਚ ਕਿਉਂ ਸ਼ਾਮਲ ਨਹੀਂ ਕੀਤਾ ਗਿਆ। ਦੱਸ ਦਈਏ, ਫਿਲੀਪੀਨਜ਼ ਦੱਖਣ ਦੇ ਵਿੱਚ ਵਧੀਆਂ ਸੁਰੱਖਿਆ ਚਿੰਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਦੱਖਣੀ ਖੇਤਰਾਂ ਵਿੱਚ ਚੱਲ ਰਹੀਆਂ ਸੁਰੱਖਿਆ ਚਿੰਤਾਵਾਂ ਦੇ ਕਾਰਨ ਫਿਲੀਪੀਨਜ਼ ਕੈਨੇਡਾ ਦੀ ਤਾਜ਼ਾ ਯਾਤਰਾ ਚੇਤਾਵਨੀ ਦਾ ਕੇਂਦਰ ਬਿੰਦੂ ਬਣ ਗਿਆ। ਖਾਸ ਕਰਕੇ ਮਿੰਡਨਾਓ ਟਾਪੂ ਲੰਬੇ ਸਮੇਂ ਤੋਂ ਕੱਟੜਪੰਥੀ ਸਮੂਹਾਂ ਤੇ ਵਿਦਰੋਹੀ ਗਤੀਵਿਧੀਆਂ ਦੇ ਨਾਲ ਇੱਕ ਗਰਮ ਸਥਾਨ ਰਿਹਾ ਹੈ। ਸਥਾਨਕ ਅਧਿਕਾਰੀਆਂ ਦੁਆਰਾ ਹਿੰਸਾ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵਿਦਰੋਹੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਅੱਤਵਾਦ, ਅਗਵਾ ਅਤੇ ਹਥਿਆਰਬੰਦ ਝੜਪਾਂ ਦਾ ਇੱਕ ਮਹੱਤਵਪੂਰਨ ਖਤਰਾ ਬਣਿਆ ਹੋਇਆ ਹੈ।
ਮੁਸਲਿਮ ਮਿੰਡਾਨਾਓ ਦੇ ਵਿੱਚ ਬਾਂਗਸਾਮੋਰੋ ਆਟੋਨੋਮਸ ਰੀਜਨ, ਜ਼ੈਂਬੋਆਂਗਾ ਪ੍ਰਾਇਦੀਪ ਅਤੇ ਸੁਲੂ ਦੀਪ ਸਮੂਹ ਉੱਚ ਜੋਖਮ ਵਾਲੇ ਖੇਤਰ ਬਣੇ ਹੋਏ ਨੇ। ਖੇਤਰ ਨੂੰ ਸਥਿਰ ਕਰਨ ਦੇ ਲਈ ਫਿਲੀਪੀਨਜ਼ ਸਰਕਾਰ ਦੇ ਯਤਨਾਂ ਨੂੰ ਕੁਝ ਸਫਲਤਾ ਮਿਲੀ ਹੈ, ਪਰ ਪਰ ਕੋਟਾਬਾਟੋ, ਜ਼ੰਬੋਆਂਗਾ ਅਤੇ ਜੋਲੋ ਸਮੇਤ ਨਾਗਰਿਕ ਖੇਤਰਾਂ ਉੱਤੇ ਛਿੱਟੇ ਪੱਟੇ ਬੰਬ ਧਮਾਕੇ ਅਤੇ ਹਮਲਿਆਂ ਨੇ ਬਹੁਤ ਸਾਰੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਕਮਜ਼ੋਰ ਬਣਾ ਦਿੱਤਾ ਹੈ। ਫਿਲੀਪੀਨਜ਼ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਕੈਨੇਡੀਅਨ ਸਰਕਾਰ ਜਿੰਨਾ ਸੰਭਵ ਹੋ ਸਕੇ ਘਰ ਦੇ ਅੰਦਰ ਰਹਿਣ, ਭੀੜ ਭੜੱਕੇ ਵਾਲੀਆਂ ਜਨਤਕ ਥਾਵਾਂ ਤੋਂ ਬਚਣ ਅਤੇ ਸਥਾਨਕ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਸਿਫਾਰਿਸ਼ ਕਰਦੀ ਹੈ। ਜਨਤਕ ਖੇਤਰ, ਜਿਨ੍ਹਾਂ ਦੇ ਵਿੱਚ ਮਾਲ ਅਤੇ ਆਵਾਜਾਈ ਕੇਂਦਰ ਸ਼ਾਮਲ ਨੇ, ਉਹਨਾਂ ਦੇ ਵਿੱਚ ਸੁਰੱਖਿਆ ਦੀ ਵਧੀ ਹੋਈ ਮੌਜੂਦਗੀ ਅੱਤਵਾਦੀ ਜੋਖਮ ਨੂੰ ਪ੍ਰਬੰਧਨ ਦੇ ਲਈ ਦੇਸ਼ ਤੋਂ ਚੱਲ ਰਹੇ ਯਤਨਾਂ ਦਾ ਇੱਕ ਹੋਰ ਸੂਚਕ ਹੈ। ਕੋਲੰਬੀਆ ਦੀ ਗੱਲ ਕਰੀਏ ਤਾਂ ਕੋਲੰਬੀਆ ਪਹਿਲਾਂ ਹੀ ਇੱਕ ਅਜਿਹਾ ਦੇਸ਼ ਹੈ ਜਿੱਥੇ ਪਹਿਲਾਂ ਹੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਅਪਰਾਧਿਕ ਗਤੀਵਿਧੀਆਂ ਕਾਰਨ ਸੁਰੱਖਿਆ ਮੁੱਦਿਆਂ ਦੇ ਵਿੱਚ ਚਿੰਤਾਜਨਕ ਵਾਧਾ ਹੋਇਆ ਤੇ ਇੱਕ ਚਿੰਤਾਜਨਕ ਰੁਝਾਨ ਵਿਦੇਸ਼ੀ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅਪਰਾਧੀਆਂ ਦੁਆਰਾ ਆਨਲਾਈਨ ਡੇਟਿੰਗ ਐਪਸ ਦੀ ਵੱਧ ਰਹੀ ਵਰਤੋਂ ਹੈ। ਦੱਸ ਦਈਏ, ਆਨਲਾਈਨ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਵਾਧੇ ਨੇ ਕੈਨੇਡਾ ਨੂੰ ਕੋਲੰਬੀਆ ਦੇ ਲਈ ਆਪਣੀ ਯਾਤਰਾ ਸਲਾਹਕਾਰੀ ਨੂੰ ਅਪਡੇਟ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ, ਜਿਹਦੇ ਵਿੱਚ ਯਾਤਰੀਆਂ ਨੂੰ ਆਨਲਾਈਨ ਪਲੇਟਫਾਰਮਾਂ ਰਾਹੀਂ ਅਜਨਬੀਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਖਾਸ ਤੌਰ ਉੱਤੇ ਸਾਵਧਾਨ ਰਹਿਣ ਅਤੇ ਅਲੱਗ-ਥਲੱਗ ਖੇਤਰਾਂ ਦੇ ਵਿੱਚ ਵਿਅਕਤੀਆਂ ਨੂੰ ਮਿਲਣ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਸੈਲਾਨੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਚੰਗੀ ਆਬਾਦੀ ਵਾਲੇ, ਚੰਗੀ ਰੋਸ਼ਨੀ ਵਾਲੇ ਖੇਤਰਾਂ ਦੇ ਵਿੱਚ ਰਹਿਣ ਅਤੇ ਜਨਤਕ ਆਵਾਜਾਈ ਦੀ ਵਰਤੋਂ ਕਰਦੇ ਸਮੇਂ ਜਾਂ ਪ੍ਰਸਿੱਧ ਸੈਰ ਸਪਾਟਾ ਸਥਾਨਾਂ ਦਾ ਦੌਰਾ ਕਰਦੇ ਸਮੇਂ ਬਹੁਤ ਸਾਵਧਾਨੀ ਵਰਤਣ। ਕੈਨੇਡੀਅਨ ਸਰਕਾਰ ਨੇ ਸਾਊਦੀ ਅਰਬ ਦੇ ਸਖਤ ਕਾਨੂੰਨੀ ਵਾਤਾਵਰਣ ਉੱਤੇ ਵੀ ਜ਼ੋਰ ਦਿੱਤਾ ਹੈ, ਖਾਸ ਕਰਕੇ ਜਦੋਂ ਜਨਤਕ ਵਿਵਹਾਰ ਅਤੇ ਆਨਲਾਈਨ ਗਤੀਵਿਧੀਆਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਸ਼ਾਹੀ ਪਰਿਵਾਰ ਅਤੇ ਇਸਲਾਮ ਦੀ ਆਲੋਚਨਾ ਕਾਨੂੰਨ ਦੁਆਰਾ ਵਰਜਿਤ ਹੈ ਅਤੇ ਉਲੰਘਣਾ ਕਰਨ ਵਾਲਿਆਂ ਨੂੰ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ, ਜਿਹਦੇ ਵਿੱਚ ਹਿਰਾਸਤ ਜਾਂ ਯਾਤਰਾ ਪਾਬੰਦੀ ਵੀ ਸ਼ਾਮਲ ਹੈ।
ਵਿਸ਼ਵ ਵਿਆਪੀ ਸੁਰੱਖਿਆ ਚਿੰਤਾਵਾਂ ਦੇ ਮੱਦੇਨਜ਼ਰ ਕੈਨੇਡਾ ਨੇ ਹੁਣੇ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਫਿਲੀਪੀਨਜ਼ ਨੂੰ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ ਰੱਖਿਆ ਗਿਆ ਹੈ। ਇਹ ਅਪਡੇਟ ਕੀਤੀ ਗਈ ਸਲਾਹ ਅਪਰਾਧ, ਅੱਤਵਾਦ, ਖੇਤਰੀ ਅਸਥਿਰਤਾ ਅਤੇ ਸਮਾਜਿਕ ਸ਼ਾਂਤੀ ਦੇ ਨਤੀਜੇ ਦੇ ਵਜੋਂ ਇਹਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਜੋਖਮਾਂ ਨੂੰ ਉਜਾਗਰ ਕਰਦੀ ਹੈ, ਜਦੋਂ ਕਿ ਇਹ ਸਾਰੀਆਂ ਥਾਵਾਂ ਯਾਤਰੀਆਂ ਦੇ ਵਿੱਚ ਪ੍ਰਸਿੱਧ ਨੇ। ਕੈਨੇਡੀਅਨ ਸਰਕਾਰ ਸੰਬੰਧਿਤ ਖੇਤਰਾਂ ਦੇ ਵਿੱਚ ਵੱਧ ਰਹੇ ਸੁਰੱਖਿਅਤ ਖਤਰੇ ਦੇ ਕਾਰਨ ਸਾਵਧਾਨੀ ਵਰਤਣਾ ਚਾਹੁੰਦੀ ਹੈ, ਭਾਵੇਂ ਦੱਖਣੀ ਫਿਲੀਪੀਨਜ਼ ਦੇ ਵਿੱਚ ਚੱਲ ਰਿਹਾ ਕੱਟੜਵਾਦ ਕਿਉਂ ਨਾ ਹੋਵੇ, ਬ੍ਰਾਜ਼ੀਲ ਦੇ ਵਿੱਚ ਹਿੰਸਕ ਅਪਰਾਧ ਹੋਵੇ ਜਾਂ ਫਿਰ ਮੱਧ ਪੂਰਬ ਦੇ ਵਿੱਚ ਵੱਧ ਰਹੇ ਤਣਾਅ ਜੋ ਸਾਊਦੀ ਅਰਬ ਅਤੇ ਮਿਸਰ ਨੂੰ ਪ੍ਰਭਾਵਿਤ ਕਰ ਰਹੇ ਨੇ। ਯਾਤਰੀਆਂ ਨੂੰ ਵਿਦੇਸ਼ ਯਾਤਰਾ ਕਰਦੇ ਸਮੇਂ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੌਕਸ ਅਤੇ ਸੂਚਿਤ ਰਹਿਣ ਦੀ ਸਲਾਹ ਵੀ ਦਿੱਤੀ ਗਈ ਹੈ।
ਦੱਖਣੀ ਕੋਰੀਆ ਦੇ ਵਿੱਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਾਰਨੀ ਨੇ ਕਿਹਾ ਕਿ ਕੈਨੇਡਾ ਦਾ ਦ੍ਰਿਸ਼ਟੀਕੋਣ ਪਹਿਲਾਂ ਹੀ ਨਤੀਜੇ ਦੇ ਰਿਹਾ ਹੈ। ਅਸੀਂ ਦੁਨੀਆ ਭਰ ਦੇ ਦੇਸ਼ਾਂ ਦੇ ਨਾਲ ਨਵੀਆਂ ਭਾਈਵਾਲੀ ਬਣਾ ਰਹੇ ਹਾਂ ਅਤੇ ਅਜਿਹਾ ਕਰਨ ਦੇ ਲਈ ਸਭ ਤੋਂ ਤੇਜ਼ੀ ਦੇ ਨਾਲ ਵਧ ਰਹੇ ਖੇਤਰ ਤੋਂ ਵਧੀਆ ਕੋਈ ਜਗ੍ਹਾ ਨਹੀਂ ਹੈ, ਜੋ ਕਿ ਵਿਸ਼ਵ ਅਰਥ ਵਿਵਸਥਾ ਦਾ ਸੱਠ ਪ੍ਰਤੀਸ਼ਤ ਦਰਸਾਉਂਦਾ ਹੈ। ਇਸ ਨਾਲ ਹੀ ਕਾਰਨੀ ਨੇ ਹਾਲ ਹੀ ਦੇ ਵਪਾਰਕ ਵਿਕਾਸ ਨੂੰ ਉਜਾਗਰ ਕੀਤਾ, ਜਿਹਦੇ ਵਿੱਚ ਇੰਡੋਨੇਸ਼ੀਆ ਦੇ ਨਾਲ ਇੱਕ ਮੁਕਤ ਵਪਾਰ ਸਮਝੌਤਾ, ਫਿਲੀਪੀਨਜ਼ ਅਤੇ ਥਾਈਲੈਂਡ ਦੇ ਨਾਲ ਚੱਲ ਰਹੀਆਂ ਗੱਲਬਾਤਾਂ ਅਤੇ ਜਿਸ ਨੂੰ ਉਸਨੇ ਚੀਨ ਦੇ ਨਾਲ ਕੈਨੇਡਾ ਦੇ ਸੰਬੰਧਾਂ ਵਿੱਚ ਇੱਕ ਮੋੜ ਦੱਸਿਆ। ਭਾਰਤ ਦੇ ਨਾਲ ਸਾਡੀ ਜੋ ਪ੍ਰਗਤੀ ਹੋ ਰਹੀ ਹੈ, ਉਹ ਖਾਸ ਤੌਰ ਤੇ ਉਤਸ਼ਾਹਜਨਕ ਹੈ, ਕਾਰਨੀ ਨੇ ਕਿਹਾ। ਹਾਲਾਂਕਿ ਮੈਂ ਇੱਥੇ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਤਾਂ ਨਹੀਂ ਮਿਲਿਆ, ਪਰ ਸਾਡੇ ਵਿਦੇਸ਼ ਮੰਤਰੀ, ਹੋਰ ਕੈਬਨਿਟ ਮੈਂਬਰ ਆਪਣੇ ਭਾਰਤੀ ਹਮਰੁਤਬਾ ਦੇ ਨਾਲ ਡੂੰਘਾਈ ਦੇ ਨਾਲ ਜੁੜੇ ਹੋਏ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਨੇ ਦੁਹਰਾਇਆ ਕਿ ਉਹਨਾਂ ਦੀ ਸਰਕਾਰ ਦੀ ਆਰਥਿਕ ਰਣਨੀਤੀ ਘਰੇਲੂ ਲਚਕਤਾ ਤੇ ਅੰਤਰਰਾਸ਼ਟਰੀ ਪਹੁੰਚ ਦੋਵਾਂ ਤੇ ਕੇਂਦਰਿਤ ਹੈ। ਕੈਨੇਡਾ ਦੀ ਅਰਥ ਵਿਵਸਥਾ ਨੂੰ ਘਰੇਲੂ ਪੱਧਰ ਤੇ ਮਜ਼ਬੂਤ ਕਰਨਾ ਤੇ ਸੰਯੁਕਤ ਰਾਜ ਅਮਰੀਕਾ ਉੱਤੇ ਸਾਡੀ ਨਿਰਭਰਤਾ ਨੂੰ ਘਟਾਉਣ ਦੇ ਲਈ ਵਿਦੇਸ਼ਾਂ ਵਿੱਚ ਭਾਈਵਾਲੀ ਬਣਾਉਣਾ ਹੈ।
And those are the discussions we're having, and you can see the traction we're getting. Free trade uh, deal with Indonesia, uh, free trade uh, talks uh, now launched with Philippines and Thailand, two of our largest. Uh, we already have free trade through something called the C P T P P with a number of those other uh, economies. Um, a turning point in our uh, relationship uh, with China. Progress which we have been making with India. Not part of these meetings, so I didn't meet directly with uh, Prime Minister Modi here. The foreign minister, other ministers have been meeting with India. That's what we're doing to build our strength at home first and foremost, build these partnerships abroad, reduce our reliance on the United States.
Canadian ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਨਾਲ ਸੰਬੰਧਾਂ ਦੇ ਪੁਨਰ ਨਿਰਮਾਣ ਅਤੇ ਮਜ਼ਬੂਤੀ ਦੇ ਵਿੱਚ ਆਪਣੀ ਸਰਕਾਰ ਦੁਆਰਾ ਪ੍ਰਾਪਤ ਪ੍ਰਗਤੀ ਨੂੰ ਰੇਖਾਂਕਿਤ ਕੀਤਾ ਹੈ। ਇਸ ਨੂੰ ਕੈਨੇਡਾ ਦੀ ਵਪਾਰਕ ਭਾਈਵਾਲੀ ਨੂੰ ਵਿਭਿੰਨ ਕਰਵਾਉਣ ਅਤੇ ਸੰਯੁਕਤ ਰਾਜ ਅਮਰੀਕਾ ਉੱਤੇ ਨਿਰਭਰਤਾ ਘਟਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦੇ ਹਿੱਸੇ ਦੇ ਵਜੋਂ ਦਰਸਾਇਆ ਹੈ। ਲਿਬਰਲ ਸਰਕਾਰ ਦੇ ਵੱਲੋਂ ਆਪਣਾ ਬਹੁਤ ਉਮੀਦ ਕੀਤਾ ਗਿਆ ਸੰਘੀ ਬਜਟ ਪੇਸ਼ ਕਰਨ ਦੇ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ ਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਇਹ ਨਹੀਂ ਕਹਿਣਗੇ ਕਿ ਉਹਨਾਂ ਦੀ ਪਾਰਟੀ ਆਉਣ ਵਾਲੇ ਕਾਨੂੰਨ ਦਾ ਵਿਰੋਧ ਕਰੇਗੀ। ਇਸ ਦੀ ਬਜਾਏ ਜ਼ੋਰ ਦੇ ਕੇ ਉਹ ਇਹ ਕਹਿਣਗੇ ਕਿ ਉਹਨਾਂ ਨੂੰ ਫੈਸਲਾ ਲੈਣ ਤੋਂ ਪਹਿਲਾਂ ਦਸਤਾਵੇਜ਼ ਪੜ੍ਹਨ ਦੀ ਲੋੜ ਹੈ। ਤੇ ਨਾਲ ਹੀ ਪੀਅਰ ਪੋਲੀਅਵ ਨੇ ਸਵਾਲ ਕਰਦੇ ਹੋਏ ਇਹ ਵੀ ਕਿਹਾ ਕਿ ਕਾਰਨੀ ਕੈਨੇਡਾ ਦੇ ਵਿੱਚ ਗਰੀਬੀ ਨੂੰ ਖਤਮ ਕਰਨਗੇ, ਪਰ ਕਿਵੇਂ? ਪੋਲੀਅਵ ਨੇ ਕਿਹਾ ਕਿ ਕੋਈ ਇਸ ਦੇ ਵਿਰੋਧ ਕਿਵੇਂ ਵੋਟ ਪਾ ਸਕਦਾ ਹੈ, ਇਹ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ।
I want to cut the worst, most immoral tax of all, the tax that targets the poorest people the most, and that is the inflation tax. Um, inflation happens when governments print money and bid up the cost of everything people buy. Uh, it is proven beyond any doubt that the poorest people suffer the most as a result of inflation because they do not have assets that insulate them from the rising cost of living. The inflation tax, the liberal inflation tax, takes from the poor and gives to the rich. It get, takes from the have-nots and gives to the have-yachts. So when the reason why The food bank use has gone up by over a hundred percent during the massive expansion of Liberal government spending and deficits is because the inflation that that spending has caused has landed on the shoulders of single moms and seniors and others who can't pay their bills. So when we talk about capping Liberal deficits, it's not to please accountants who are looking at spreadsheets. It's to stop inflation so that the hardworking, the working poor, the people who get out of bed every day and work hard for not a lot of money, will at least preserve the purchasing power of their dollar. Also, let's, ha- let's get rid of the industrial carbon tax, which again, driving up energy costs will drive up the cost of living on the poorest people. We can't allow that. Our, our working poor in this country cannot afford more expensive energy. If you want to defeat poverty, there's the two best ways to do it is to have strong money that buys affordable food, homes, and fuel, and abundant, affordable energy for all. That's how we're gonna make this a poverty-free nation.
ਦੂਜੇ ਪਾਸੇ ਪੀਅਰ ਪੋਲੀਅਵ ਨੇ ਸੁਪਰੀਮ ਕੋਰਟ ਦੇ ਬਾਲ ਸ਼ੋਸ਼ਣ ਅਪਰਾਧੀਆਂ ਦੇ ਲਈ ਲਾਜ਼ਮੀ ਘੱਟੋ-ਘੱਟ ਸੀਮਾਵਾਂ ਨੂੰ ਘਟਾਉਣ ਵਾਲੇ ਫੈਸਲੇ ਨੂੰ ਉਲਟਾਉਣ ਦੇ ਲਈ ਨੋਟਿੰਗ ਕਲਾਜ਼ ਦੀ ਵਰਤੋਂ ਕਰਨ ਦੀ ਸਹੁੰ ਖਾਧੀ ਹੈ। ਪੋਲੀਅਵ ਨੇ ਕਿਹਾ ਹੈ ਕਿ ਬਹੁਤ ਸ਼ਰਮ ਦੀ ਗੱਲ ਹੈ ਕਿ ਮਾਰਕ ਕਾਰਨੀ ਇਸ ਕੇਸ ਬਾਰੇ ਇੱਕ ਸ਼ਬਦ ਵੀ ਨਹੀਂ ਬੋਲ ਰਹੇ।
I was uh, really disgusted with this ruling. Um, the two uh, convicted pedophiles in question uh, contributed to the torment and torture of literally hundreds of kids. Uh, one of them had uh, three hundred seventy-seven pornographic images of children between three and six years old. Another had hundreds of videos of children, I think between the ages of five and ten. That is the age range of my children. And let us be clear, this is not a victimless crime. The monsters who look at this material create a profit motive for literally hundreds of kids to be tortured and humiliated in videos that may circulate for the rest of their lives. They will never recover from this trauma. And yet, these two perverts are gonna get out of jail in a year and nine months. Frankly, those sentences were far too low. And now the court says that some other users of child pornography should be able to get out in less than that time. This is insane. It's nuts. And quite frankly, Should Canadians make me their prime minister, I will use the notwithstanding clause and I will bring in mandatory prison sentences for users of child porn that are far higher than the ones that were already in place. In other words, the mandatory minimums I will institute using the Charter of Rights and Freedoms will be far, far tougher than the ones the court just shut down. And finally, I will do that to uphold the Charter of Rights and Freedoms, because those hundreds of kids, they have charter rights. And I'm more worried about the charter rights of our children than I'm about these perverts and pedophiles.
Canada News bulletin ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।